ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਲੈ ਵੀ ਗੁਲਜ਼ਾਰ, ਤੇਰੇ ਲਈ ਮੁਬਾਰਕਬਾਦ ਹੈ। ਮਾਨਾ ਜੀ, ਜੋਗੀ ਜੀ, ਆਇਓ ਜਰਾ ਪਲੀਜ਼ ਪਲੀਜ਼ ਆਇਓ। ਇੱਕ ਖੁਸ਼ਖਬਰੀ ਤੁਹਾਨੂੰ, ਪਰ ਤੁਸੀਂ ਤੇ ਖੁਸ਼ਖਬਰੀ ਦੇਣ ਵਾਲੇ ਹੋ। ਕਾਕਾ ਆ ਜਾ ਵੀ ਤੂੰ ਵੀ ਨੌਜਵਾਨਾਂ ਨਾਲ। ਕਾਕਾ ਕੋਟ ਫੱਤੇ ਵਾਲਾ ਇਧਰ ਚਮਕੌਰ ਹੋਣੀ ਵੀਰ ਆਉਣਗੇ। ਸਾਰੇ ਭਰਾ ਮੇਰੇ ਵੀਰੋ ਰਲ ਮਿਲ ਕੇ ਇੱਕ ਜਿਹੜੀ ਜ਼ਰੂਰੀ ਅਨਾਉਂਸਮੈਂਟ ਹੈ, ਇੱਕ ਖੁਸ਼ਖਬਰੀ ਹੈ। ਲੈ ਵੀ ਗੁਲਜ਼ਾਰ, ਪਹਿਲਾਂ ਤੇ ਅੱਜ ਦੇ ਮੇਲੇ ਦੀ ਵਧਾਈ ਹੈ ਤੈਨੂੰ ਸੋਹਣਿਆ ਵੀਰਾ, ਵੱਡਾ ਭਰਾ ਹੈ ਸਾਡਾ ਤੂੰ। ਜੋਗੀ ਜੀ, ਇਧਰਲੇ ਪਾਸੇ ਆ ਜਾਓ। ਅੱਜ ਬਿੱਟੂ ਹੁੰਦਾ ਉਹਨਾਂ ਨੇ ਹੋਰ ਖੁਸ਼ ਹੋ ਜਾਣਾ ਸੀਗਾ ਵੀ ਆਹ ਖੁਸ਼ੀ ਹੈ ਨਾ ਜਿਹੜੀ ਆਉਣ ਵਾਲੀ ਵੀਹ ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ ਔਰ ਉੱਥੇ ਜੀਵਨ ਮਾਣੂਕੇ ਵਾਲੇ ਦਾ ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਤੇ ਸਾਡੇ ਵੀਰ Kukku Nagra U S A, Deep U K, Palwinder U K, Sabi Pattar Norway, Harcharan Singh ji Norway, Pam Yodha, Aman ਸਾਡੇ ਚੇਅਰਮੈਨ ਸਾਹਿਬ ਨੇ ਔਰ ਨਾਲ ਮਨਪ੍ਰੀਤ ਮਾਨਾ ਜੀ ਕੋਚ ਸਾਹਿਬ ਤੇ ਨਾਲ ਕਾਕਾ ਕੋਟ ਫੱਤੇ ਵਾਲਾ ਬੱਬੂ ਕੋਟ ਫੱਤਾ, ਅਸ਼ਵਨੀ ਸ਼ਰਮਾ, ਗੁਰਮੁਖ ਪੁਰਤਗਾਲ, ਜੋਗੀ ਦੇਦਨਾ, ਕਾਲੂ ਦੇਦਨਾ, ਸਤਗੁਰ ਘੁਮਾਣ, ਬਿੰਦਰ ਮਵੀ, ਰੋਮੀ U S A, Sonu Australia, Sandeep Gurna America, Bittu Acharwal, Balkar Ghuman, doctor Magar Sihal, Jimmy Dandiwal, Ramesh Goyal ji, Harjeet action ਸਾਹਿਬ ਤੇ ਰੰਕਿਤ ਕੁਮਾਰ ਐਕਸ਼ਨ ਤੇ ਬੰਟੂ ਕੈਨੇਡਾ ਤੇ ਰੋਮੀ ਯੂ ਐਸ ਏ। ਸਾਰੇ ਭਰਾ ਕਹਿੰਦੇ ਵੀ ਆਪਾਂ ਰਲ ਮਿਲ ਕੇ ਜਲਾਲ ਦੇ ਕਬੱਡੀ ਕੱਪ ਤੇ ਮੂਨਕ ਵਾਲੇ ਗੁਲਜਾਰੀ ਦਾ ਸਕਾਰਪੀਓ ਐਨ ਗੱਡੀ ਦੇ ਨਾਲ ਸਨਮਾਨ ਹੋਊਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਗੁਲਜ਼ਾਰ ਨੂੰ ਵੀ ਨਹੀਂ ਸੀ ਪਤਾ, ਇਹ ਸਤਕਾਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੁਲਜਾਰੀ ਨੇ ਕਬੱਡੀ ਖੇਡੀ ਮੂਨਕ ਦੇ ਲਈ, ਗੁਲਜਾਰੀ ਖੇਡਿਆ ਡੀਏਵੀ ਕਾਲਜ ਬਠਿੰਡਾ ਦੇ ਲਈ ਤੇ ਆਹ ਦੇ ਭਰਾਵਾਂ ਨੇ ਅੱਜ ਮੇਰੇ ਵੀਰੋ ਇਹ ਮਾਨ ਸਨਮਾਨ ਕਹਿੰਦੇ ਵੀ ਜਲਾਲ ਦੇ ਵਿੱਚ ਕਰਨਾ ਹੈ। ਇਹ ਗੁਲਜਾਰੀ ਨੂੰ ਵੀ ਨਹੀਂ ਸੀ ਪਤਾ ਸੇਵਕ ਜੀ, ਇਹ ਤੇ ਹੁਣੀ ਮੂਵਮੈਂਟ ਜਿਹੜੀ ਬਣ ਗਈ ਹੈ, ਇਹ ਸਰਪ੍ਰਾਈਜ਼ ਸਨਮਾਨ ਹੋਇਆ। ਦੋ ਸ਼ਬਦ ਤੁਸੀਂ ਵੀ ਜਿਹੜਾ ਜ਼ਰੂਰ ਬੋਲਦੇ ਹੋ ਪ੍ਰੋਫੈਸਰ ਸੇਵਕ ਸਿੰਘ ਜੀ ਸ਼ੇਰਗਿੱਲ।
ਕਿਆ ਬਾਤ ਹੈ, ਗੁਲਜਾਰੀ ਮੂਨਕ, ਗੁਲਜਾਰੀ ਮੂਨਕ ਦੇ ਪਰਿਵਾਰ ਨੂੰ ਕਬੱਡੀ ਤੇ ਮਾਣ ਰਹੇਗਾ ਤੇ ਕਬੱਡੀ ਨੂੰ ਸਦਾ ਗੁਲਜਾਰੀ ਮੂਨਕ ਤੇ ਮਾਣ ਰਹੇਗਾ। ਗੁਲਜਾਰੀ ਮੂਨਕ ਦਾ ਮਾਣ ਸਤਿਕਾਰ ਜਲਾਲ ਦੀਆਂ ਖੇਡਾਂ ਤੇ ਸਕਾਰਪੀਓ ਐਨ ਗੱਡੀ ਦੇ ਨਾਲ ਕੀਤਾ ਜਾਵੇਗਾ। ਸਵਰਗੀ ਨੱਥਾ ਸਿੰਘ ਦੇ ਪੁੱਤਰ ਦਾ, ਮਾਤਾ ਚਰਨਜੀਤ ਕੌਰ ਦੇ ਪੁੱਤ ਦਾ, ਪਾਲੀ ਆਸਟ੍ਰੇਲੀਆ ਦੇ ਵੀਰ ਦਾ, ਜਵਾਹਰ ਸਿੰਘ ਦੇ ਛੋਟੇ ਵੀਰ ਦਾ ਮਾਣ ਸਨਮਾਨ ਕਹਿੰਦੇ ਇੱਕੀ ਤਰੀਕ ਨੂੰ ਮੇਰੇ ਵੀਰੋ ਵੀਹ ਮਾਰਚ ਨੂੰ, ਕਿਆ ਬਾਤ ਹੈ, ਜਲਾਲ ਦੇ ਵਿੱਚ ਖੇਡਾਂ ਹੋਣਗੀਆਂ। ਜਲਾਲ ਪਿੰਡ ਕਹਿੰਦੇ ਲਤੀਫ ਮੁਹੰਮਦ ਦਾ ਪਿੰਡ ਹੈ। ਲੋਕ ਸੋਚਦੇ ਆ ਕੌਣ ਸੀ ਲਤੀਫ ਮੁਹੰਮਦ, ਕੁਲਦੀਪ ਮਾਣਕ ਦਾ ਅਸਲੀ ਨਾਂ ਸੀਗਾ। ਜਲਾਲ ਪਿੰਡ ਡਾਕੂ ਜਗੀਰ ਸਿੰਘ ਦਾ ਪਿੰਡ ਹੈ। ਜਲਾਲ ਪਿੰਡ ਕਹਿੰਦੇ ਅਜਮੇਰ ਦੀ ਕਬੱਡੀ ਨੇ, ਬੱਬੂ ਦੀ ਕਬੱਡੀ ਨੇ ਤੇ ਰੁਪਿੰਦਰ ਦੇ ਬੋਲਾਂ ਨੇ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ। ਜ਼ਿਲ੍ਹਾ ਬਠਿੰਡੇ ਦੀ ਧਰਤੀ ਹੈ। ਵੱਡੇ ਭਰਾ ਨੂੰ ਗੁਲਜਾਰੀ ਮੂਨਕ ਨੂੰ ਸਕਾਰਪੀਓ ਐਨ ਗੱਡੀ ਦੇ ਮਾਣ ਸਨਮਾਨ ਦਿੱਤੇ ਜਾਣ।